ਸਤਲੁਜ ਦਰਿਆ ਦੇ ਕੰਢੇ ਰੋਪੜ ਨੇੜੇ ਸਥਿਤ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਨ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਮਿਤ ਭੋਗ ਅਤੇ ਅੰਤਿਮ ਅਰਦਾਸ ਮੌਕੇ ਇੱਕ ਏਅਰ ਕੰਡੀਸ਼ਨਰ ਦਾ ਕੰਪ੍ਰੈਸ਼ਰ ਫਟਣ ਕਾਰਨ ਇੱਕ ਸ਼ਰਧਾਲੂ ਔਰਤ ਦੀ ਮੌਤ ਹੋ ਗਈ, ਜਦੋਂ ਕਿ ਨੌਂ ਹੋਰ ਸ਼ਰਧਾਲੂ ਜ਼ਖਮੀ ਹੋ ਗਏ ਹਨ। ਜੀ ਹਾਂ, ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਹੈ। ਮ੍ਰਿਤਕਾ ਦੀ ਪਹਿਚਾਣ ਕਸ਼ਮੀਰ ਕੌਰ ਵਾਸੀ ਹਰਿਗੋਬਿੰਦ ਨਗਰ ਰੂਪਨਗਰ ਦੱਸੀ ਜਾਂਦੀ ਹੈ। ਗੰਭੀਰ ਜ਼ਖਮੀ ਔਰਤ ਦੀ ਪਹਿਚਾਣ ਬਲਜੀਤ ਕੌਰ ਪਿੰਡ ਬਲਿਆਣ ਵਜੋਂ ਹੋਈ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਨਮਿਤ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਵੱਡੀ ਗਿਣਤੀ ਵਿੱਚ ਸੰਗਤ ਮੌਜੂਦ ਸੀ। ਇਸ ਦੌਰਾਨ ਅਚਾਨਕ ਹੀ ਇੱਕ ਸਟੈਂਡਿੰਗ ਏਅਰ ਕੰਡੀਸ਼ਨਰ ਦਾ ਕੰਪ੍ਰੈਸ਼ਰ ਫਟ ਗਿਆ ਅਤੇ ਅੱਗ ਦਾ ਭਾਂਬੜ ਮਚ ਗਿਆ ਤੇ ਸੰਗਤਾਂ ਵਿੱਚ ਭਗਦੜ ਮਚ ਗਈ। ਇਸ ਕਾਰਨ ਦਸ ਵਿਅਕਤੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਫੌਰੀ ਰੂਪਨਗਰ ਦੇ ਪਰਮਾਰ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਇੱਕ ਔਰਤ ਕਸ਼ਮੀਰ ਕੌਰ ਦੀ ਮੌਤ ਹੋ ਗਈ। ਇੱਕ ਗੰਭੀਰ ਜ਼ਖਮੀ ਔਰਤ ਬਲਜੀਤ ਕੌਰ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ, ਜਦੋਂ ਕਿ ਬਾਕੀ ਜ਼ਖਮੀਆਂ ਦੀ ਹਾਲਤ ਸਥਿਰ ਦੱਸੀ ਜਾਂਦੀ ਹੈ। ਜ਼ਿਕਰਯੋਗ ਹੈ ਕਿ ਅੰਤਿਮ ਅਰਦਾਸ ਸਮੇਂ ਵੱਡੀ ਗਿਣਤੀ ਵਿੱਚ ਧਾਰਮਿਕ, ਸਮਾਜਿਕ ਤੇ ਸਿਆਸੀ ਆਗੂ ਵੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ। Bureau report, Ropar.
ਅੱਜ ਆਫਟਰਨੂਨ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਫਾਇਰ ਬ੍ਰੇਕ ਦੀ ਇਨਸੀਡੈਂਟ ਹੋਈ ਹੈ, ਉਹਦੇ ਰਿਗਾਰਡਿੰਗ ਸਾਡੇ ਕੋਲ ਅਰਾਊਂਡ ਟੋਟਲ ਬਾਰਾਂ ਪੇਸ਼ੈਂਟਸ ਆਏ ਸੀਗੇ। ਟੋਟਲ ਬਾਰਾਂ ਪੇਸ਼ੈਂਟ ਸਾਡੇ ਕੋਲ ਆਏ ਸੀਗੇ, ਅ, ਜਿਹੜੇ ਮੋਸਟਲੀ ਬਰਨ ਵਾਲੇ ਪੇਸ਼ੈਂਟ ਸੀਗੇ। ਅ, ਇਹਨਾਂ ਦੇ ਵਿੱਚੋਂ ਇੱਕ ਪੇਸ਼ੈਂਟ ਜੋ ਕਸ਼ਮੀਰ ਕੌਰ ਹੈ, ਵਾਈਫ ਆਫ ਸ਼ਮਸ਼ੇਰ ਸਿੰਘ, ਹਰਗੋਬਿੰਦ ਨਗਰ ਨੂੰ ਬਿਲੋਂਗ ਕਰਦੇ ਆ। ਇਹ ਐਕਚੁਅਲੀ ਹੰਡਰਡ ਪਰਸੈਂਟ ਬਰਨ ਦੇ ਨਾਲ ਆਏ ਸੀ। ਇਹਨਾਂ ਦੇ second degree, third degree, almost ninety plus ninety percent plus burn ਸੀਗੇ। ਇਹ ਪੇਸ਼ੈਂਟ ਬੜੀ ਸੀਰੀਅਸ ਕੰਡੀਸ਼ਨ ਦੇ ਵਿੱਚ ਆਇਆ ਸੀਗਾ। ਬੀਪੀ, ਪਲਸ ਇਹਨਾਂ ਦੇ ਬੀਪੀ ਰਿਕਾਰਡੇਬਲ ਨਹੀਂ ਸੀਗਾ। ਸੋ ਅਨਫੋਰਚੂਨੇਟਲੀ ਅਸੀਂ ਸਾਰੀ ਐਫਰਟਸ ਇਹਨਾਂ ਦਾ ਰਿਸਸਸੀਟੇਸ਼ਨ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਬਚਾ ਨਹੀਂ ਸਕੇ ਹਾਂ ਐਂਡ ਇਹ ਪੇਸ਼ੈਂਟ ਇੱਥੇ ਐਕਸਪਾਇਰ ਹੋ ਗਿਆ ਤੇ ਅਸੀਂ ਇਸ ਪੇਸ਼ੈਂਟ ਨੂੰ ਡਿਕਲੇਅਰ ਕਰ ਦਿੱਤਾ ਹੈ। ਇੱਕ ਹੋਰ ਪੇਸ਼ੈਂਟ ਸੀਗਾ ਬਲਜੀਤ ਕੌਰ, ਸੱਠ ਈਅਰ ਫੀਮੇਲ ਹੈਗੇ ਆ। ਇਹ ਇਹ ਹੈਗੇ ਵਾਈਫ ਆਫ ਨਰਿੰਦਰ ਸਿੰਘ, ਬਲ ਅ, ਬਲਟਾਨ ਰੋਪੜ ਤੋਂ, ਪਿੰਡ ਤੋਂ ਭਲੇ ਭਲਿਆਨ ਰੋਪੜ ਤੋਂ ਹੈਗੇ ਆ। ਇਹ ਪੇਸ਼ੈਂਟ ਦੇ ਵੀ ਕਾਫੀ ਬਰਨ ਸੀਗੇ, second degree, third degree, more than fifty-six, more than sixty percent burn ਸੀਗੇ। ਇਹ ਪੇਸ਼ੈਂਟ ਨੂੰ ਕੰਪਲੀਟ ਰਿਸਸਸੀਟੇਸ਼ਨ ਕਰਨ ਤੋਂ ਬਾਅਦ ਜੋ ਵੀ ਇਹਨਾਂ ਦੀ ਜੋ ਐਮਰਜੈਂਸੀ ਟ੍ਰੀਟਮੈਂਟ ਸੀਗੀ, ਜੋ ਆਈਵੀ ਫਲੂਇਡ ਵਗੈਰਾ, ਐਂਟੀਬਾਇਓਟਿਕਸ ਵਗੈਰਾ ਲਗਾ ਕੇ, ਡਰੈਸਿੰਗ ਕਰਕੇ ਅਸੀਂ ਇਹਨਾਂ ਨੂੰ further higher centre, P G I burn centre refer ਕਰ ਦਿੱਤਾ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ ਦਸ ਪੇਸ਼ੈਂਟਸ ਹੈਗੇ ਆ, ਉਹਨਾਂ ਦੇ ਵਿੱਚ ਮਾਈਨਰ ਬਰਨਸ ਨੇ, ਕੋਈ ਇਸ ਤਰ੍ਹਾਂ ਦਾ ਮੇਜਰ ਬਰਨ ਨਹੀਂ ਹੈ ਔਰ ਆਲਮੋਸਟ ਸਾਰੇ ਪੇਸ਼ੈਂਟ ਸਟੇਬਲ ਨੇ। ਇਹਨਾਂ ਚੋਂ ਇੱਕ ਪੇਸ਼ੈਂਟ ਹੈਗੇ ਆ ਪਰਮਜੀਤ ਕੌਰ, ਜਿਨ੍ਹਾਂ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ ਕਿਉਂਕਿ ਉਹ ਥੋੜਾ ਸਫੋਕੇਸ਼ਨ ਕਰਕੇ, ਸਟੈਂਪੀਡ ਹੋਣ ਕਰਕੇ ਉਹ ਉਹਨਾਂ ਦਾ ਥੋੜਾ ਜਿਹਾ ਮਤਲਬ ਬਰੀਥਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਉਹਨਾਂ ਨੂੰ ਅਸੀਂ ਆਈਸੀਯੂ ਦੇ ਵਿੱਚ ਰੱਖਿਆ ਔਰ ਬਾਕੀ ਸਾਰੇ ਪੇਸ਼ੈਂਟ ਸਟੇਬਲ ਨੇ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਨਰਲ ਵਾਰਡ ਦੇ ਵਿੱਚ ਰੱਖਿਆ। ਤੋ ਮੋਸਟ ਲਾਈਕਲੀ ਇਹਨਾਂ ਨੂੰ ਇੱਕ ਦਿਨ ਦੀ ਆਬਜ਼ਰਵੇਸ਼ਨ ਤੋਂ ਬਾਅਦ ਅਸੀਂ ਡਿਸਚਾਰਜ ਕਰ ਦਾਂਗੇ, ਸਾਰੇ ਜੋ ਪੇਸ਼ੈਂਟ ਹੈਗੇ।
ਸੱਚਖੰਡ ਵਾਸੀ ਬਾਬਾ ਖੁਸ਼ਹਾਲ ਸਿੰਘ ਜੀ ਦੀ ਅੰਤਿਮ ਅਰਦਾਸ ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਕਹਿ ਸਕਦੇ ਹਾਂ ਆਪਾਂ ਹੜ੍ਹ ਆਇਆ ਹੋਇਆ ਸੀ ਉੱਥੇ ਬਾਬਾ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਅ, ਮੈਂ ਵੀ ਸਵੇਰ ਦਸ ਵਜੇ ਤੋਂ ਅ, ਗੁਰੂ ਘਰ ਦੇ ਵਿੱਚ ਮੌਜੂਦ ਸੀਗਾ, ਜਿੱਥੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲਿਆਂ ਨੂੰ ਅੱਜ ਅ, ਇਸ ਸਥਾਨ ਦੀ ਸੇਵਾ ਵੀ ਸੌਂਪੀ ਜਾਣੀ ਸੀ। ਅ, ਇਸ ਸਮਾਗਮ ਦੇ ਵਿੱਚ ਇੱਕ AC ਦੇ ਵਿੱਚ ਬਲਾਸਟ ਹੋਣ ਕਰਕੇ ਇੱਕਦਮ ਵੱਡਾ ਧਮਾਕਾ ਹੋਇਆ। ਅ, ਉਸ ਵਕਤ ਸੰਗਤ ਦੇ ਨਾਲ ਮੈਂ ਵੀ ਉੱਥੇ ਮੌਜੂਦ ਸੀਗਾ। ਕਾਫੀ ਵੱਡਾ ਉਹ ਧਮਾਕਾ ਸੀ, ਅ, ਜਿਸ ਦੇ ਵਿੱਚ ਇਸ ਗਿਆਰਾਂ ਜਿਹੜੇ ਕੁੱਲ ਜ਼ਖਮੀ ਹੋਏ ਆ, ਜਿਨ੍ਹਾਂ ਵਿੱਚੋਂ ਅ, ਇੱਕ ਲੇਡੀਜ਼ ਹੈ, ਉਹਨਾਂ ਦੀ ਡੈਥ ਹੋ ਗਈ ਹੈ। ਅ, ਇੱਕ ਲੇਡੀਜ਼ ਹੋਰ ਕ੍ਰਿਟੀਕਲ ਨੇ, ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ। ਬਾਕੀ ਸਾਰੇ ਜਿਹੜੇ ਨੌ ਇੰਜਰਡ ਆ, ਬਿਲਕੁਲ ਤੰਦਰੁਸਤ ਨੇ। ਅ, ਸਭ ਦਾ ਹਾਲ ਜਾਣਿਆ। ਅ, ਪਰਮਾਰ ਹਸਪੀਟਲ ਦੇ ਵਿੱਚ ਸਭ ਸਭ ਦਾ ਵਧੀਆ ਤਰੀਕੇ ਨਾਲ ਇਲਾਜ ਚੱਲ ਰਿਹਾ। ਸਾਰੇ ਜਿਹੜੇ ਆਊਟ ਆਫ ਡੇਂਜਰ ਨੇ। ਅ, ਸਭ ਦਾ ਹਾਲ ਜਾਣਿਆ ਤੇ ਹਰ ਸੰਭਵ ਜਿਹੜੀ ਮਦਦ ਪ੍ਰਸ਼ਾਸਨ ਵੱਲੋਂ, ਅ, ਬਾਬਾ ਜੀ ਵੱਲੋਂ, ਜਿਹੜੇ ਬਾਬਾ ਜੀ ਦੇ ਸੇਵਾਦਾਰ ਸਾਰੇ ਇੱਥੇ ਆਪ ਮੌਜੂਦ ਨੇ, ਪ੍ਰਸ਼ਾਸਨ ਸਾਰਾ ਇੱਥੇ ਮੌਜੂਦ ਹੈ। ਅ, ਤੇ ਅ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਜਿਹੜੇ ਉਹਨਾਂ ਨੂੰ ਜਿਨ੍ਹਾਂ ਨੂੰ ਰੈਫਰ ਕੀਤਾ ਗਿਆ ਇੱਕ ਹੋਰ ਲੇਡੀਜ਼ ਨੂੰ ਪੀਜੀਆਈ, ਉਹਨਾਂ ਨੂੰ ਅ, ਲਗਭਗ ਅੱਸੀ ਪਰਸੈਂਟ ਬਰਨ ਇੰਜਰੀਜ਼ ਹੈ, ਗੁਰੂ ਸਾਹਿਬ ਸਹਾਈ ਹੋਣਗੇ ਤੇ ਉਹ ਉਹ ਵੀ ਜਲਦ ਹੀ ਤੰਦਰੁਸਤ ਹੋਣਗੇ। ਹਜੇ it's too early. ਇਸ ਵਕਤ ਤਾਂ ਸਾਡਾ ਕੰਮ ਹੈ ਜੀ ਕਿ ਜਿਹੜੇ ਅ, ਜ਼ਖਮੀ ਆ, ਉਹ ਜਲਦ ਤੋਂ ਜਲਦ ਠੀਕ ਹੋਣ। ਦੋ ਪੇਸ਼ੈਂਟ ਆਈਸੀਯੂ 'ਚ ਨੇ ਪਰ ਤੰਦਰੁਸਤ ਨੇ, ਉਹਨਾਂ ਦੇ ਵਾਈਟਲਸ ਐਨ ਓਕੇ ਹੈ। ਉਹਨਾਂ ਨੂੰ ਦੋ ਚਾਰ ਘੰਟੇ ਦੀ ਆਬਜ਼ਰਵੇਸ਼ਨ ਤੋਂ ਬਾਅਦ ਰੱਖ ਕੇ ਜਿਹੜਾ ਨਾਰਮਲ ਵਾਰਡ 'ਚ ਕਰ ਦਿੱਤਾ ਜਾਊਗਾ ਤੇ ਪੀਜੀਆਈ ਵਾਲੇ ਦੇ ਉੱਤੇ ਵੀ ਅਸੀਂ ਜਿਹੜੇ ਨਜ਼ਰ ਰੱਖ ਰਹੇ ਹਾਂ।